ਦੇਖਿਓ ਕਿਤੇ ਦਲੱਤਾ ਜਿਹਾ ਨਾ ਮਾਰੇ, ਇਹਦਾ ਦਲੱਤਾ ਬਹੁਤ ਭੈੜਾ ਹੁੰਦਾ ਹੈ, ਮਾਰ ਕੇ ਲੱਤ ਬੰਦੇ ਨੂੰ ਕੋਠੇ ਤੇ ਚਾੜ ਦਿੰਦਾ ਹੁੰਦਾ ਹੈ।
ਹਾਂ ਜੀ, ਮੈਂ ਤਾਂ ਆਪ ਦੇਖਿਆ ਕੇਰਾ ਮੇਰੇ ਕੋਲੇ ਇੱਕ ਕਲੀਨਿਕ 'ਚ ਮਰੀਜ਼ ਆਇਆ ਸੀ, ਉਹਦੇ ਢਿੱਡ 'ਚ ਗਧੇ ਨੇ ਲੱਤ ਮਾਰੀ ਸੀ, ਦਲੱਤਾ ਮਾਰਿਆ ਸੀ। ਵਿਚਾਰਾ ਕਈ ਦਿਨ ਮੰਜੇ ਤੋਂ ਨਹੀਂ ਉੱਠਿਆ, ਉਹਦੀ ਤਾਂ ਵਿਚਾਰੇ ਦੀ ਮਹੀਨਾ ਧਰਨ ਨਹੀਂ ਲੋਟ ਆਈ।
ਓਏ ਕਿਧਰ ਨਹੀਂ ਕੁਛ ਹੁੰਦਾ, ਉਹਨੇ ਡਰਾਈ ਜਾ ਹੈਂ। ਓ ਯਾਰ, ਤੁਸੀਂ ਪਹਿਲਾਂ ਹੀ ਪੁੱਠਾ ਬੋਲੀ ਜਾਂਦੇ ਹੋ ਹੈਂ। ਚੱਲ ਯਾਰ, ਪਾ ਹੱਥ, ਕਰ ਖੜਾ ਗਧੇ ਨੂੰ ਹੈਂ।
ਓਏ ਭਾਈਓ ਤੇ ਭੈਣੋ, ਆ ਕੀ ਪੁੱਠਾ ਜਿਹਾ ਕੰਮ ਕਰੀ ਜਾਂਦੇ ਹੋ?
ਕੀ ਪੁੱਠਾ ਕੰਮ ਹੈ? ਗਧਾ ਲਿਆਇਆ ਮੁੱਲ ਪੰਜਾਹ ਹਜ਼ਾਰ ਦਾ ਖੇਤਾਂ 'ਚੋਂ ਕੱਖ ਲਿਆਉਣ ਵਾਸਤੇ। ਹਾਂ।
ਓਏ ਜਿਵੇਂ ਸੋਡਾ ਗਧਾ ਨੂੜਿਆਗਾ, ਮੈਨੂੰ ਲੱਗਦਾ ਪੰਜਾਹ ਹਜ਼ਾਰ ਦਾ ਨਹੀਂ ਪੁੱਤ, ਗਧਾ ਤੁਸੀਂ ਕਿਡਨੈਪ ਕਰਕੇ ਲਿਆਏ ਹੋ।
ਚਾਚਾ ਜੀ, ਸਾਡਾ ਤਾਂ ਪੁੱਠਾ ਸਿੱਧਾ ਇਲਜ਼ਾਮ ਨਾ ਲਾਓ।
ਓਏ ਤੈਨੂੰ ਅਸੀਂ ਚੋਰ ਲੱਗਦੇ ਹਾਂ ਹੈਂ? ਚੋਰ ਲੱਗਦੇ ਹਾਂ ਅਸੀਂ?
ਅਸੀਂ ਇਹੋ ਜਿਹਾ ਕੰਮ ਨਹੀਂ ਕਰਦੇ ਹੈਗੇ ਚਾਚਾ ਜੀ, ਤੁਸੀਂ ਜ਼ਬਾਨ ਸੰਭਾਲੋ।
ਓ ਤੂੰ ਵਗ ਜਾ ਥਾਣੇ ਜਾ, ਵਗ ਜਾ, ਵਗ ਜਾ, ਵਗ ਜਾ ਥਾਣੇ ਵਗ ਜਾ, ਅਸੀਂ ਨੀ ਡਰਦੇ ਕਿਸੇ ਤੋਂ। ਹਾਂ।
ਹਾਏ ਓਏ, ਓਏ ਸਾਰੇ ਹੀ ਗਲ ਪੈ ਗਏ। ਮੈਂ ਤਾਂ ਪੁੱਤ ਸੁਭਾਏ ਕਈ ਗੱਲ ਕੀਤੀ ਸੀ, ਮੈਂ ਕਿਹੜਾ ਸੋਨੂੰ ਕਿਡਨੈਪਰ ਆਖਿਆ।
ਅਹ, ਤੈਨੂੰ ਕੀ ਪਤਾ ਕਦੇ ਨਾ ਹੀ ਲਿਆਉਣੇ ਪੈਂਦੇ ਹੁੰਦੇ ਨੇ, ਨਹੀਂ ਦਲੱਤਾ ਮਾਰਦੇ। ਮੈਂ ਪਿੱਛੇ ਹੋ ਜਾ, ਤੇਰੇ ਅੱਗੇ ਤੇ ਦਲੱਤਾ ਮਾਰੇ ਸੀ, ਲੱਤਾਂ ਖੋਲਣੀਆਂ ਨਹੀਂ। ਹਾਂ, ਚੱਕ ਕੇ ਕੰਧ ਟਪਾ ਦੂੰ ਤੈਨੂੰ। ਹਾਂ।